ਸਭ ਤੋਂ ਪਹਿਲਾਂ ਮੈਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਜਿਨ੍ਹਾਂ ਨੇ ਜਿਨ੍ਹਾਂ ਦੀ ਮਿਹਰ ਸਦਕਾ ਅੱਜ ਇੱਕ ਆਮ ਘਰ ਦਾ ਨੌਜਵਾਨ ਜ਼ਿਲ੍ਹੇ ਦੀ ਸਭ ਤੋਂ ਵੱਡੀ ਚੇਅਰਮੈਨੀ ਡਿਸਟ੍ਰਿਕਟ ਪਲੈਨਿੰਗ ਕਮੇਟੀ ਦਾ ਮੈਨੂੰ ਚੇਅਰਮੈਨ ਬਣਾਇਆ ਆਪਣੀ ਪਾਰਟੀ ਦੇ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਸਾਡੇ ਪੰਜਾਬ ਦੇ ਅਬਜ਼ਰਵਰ ਸ਼੍ਰੀ ਮਨੀਸ਼ ਸੋਧਿਆ ਜੀ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਅਮਨ अरोड़ा ਜੀ ਸਾਡੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਮੇਰੇ ਵੱਡੇ ਭਰਾ ਸ਼੍ਰੀ ਕਲਸੀ ਜੀ ਸਾਡੇ ਨਾਲ ਇਸ ਪ੍ਰੈਸ ਕਾਨਫਰੰਸ ਮੇਰੇ ਦਫ਼ਤਰ ਦੇ ਵਿੱਚ ਮੌਜੂਦ ਸਾਡੇ ਜ਼ਿਲ੍ਹੇ ਦੇ ਐਮਐਲਏ ਸਾਬਾਨ ਗੁਰਦੀਪ ਰੰਧਾਵਾ ਜੀ ਅਮਰਪਾਲ ਜੀ ਨਾਲ ਸਾਡੀ ਸੀਨੀਅਰ ਲੀਡਰਸ਼ਿਪ ਰਮਨ ਬੈਲ ਜੀ ਹਲਕਾ ਇੰਚਾਰ ਗੁਰਦਾਸਪੁਰ ਬਲਬੀਰ ਪੰਨੂ ਜੀ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਕ ਆਮ ਜੇ ਵਰਕਰ ਨੂੰ ਅੱਜ ਇਹ ਜਿਹੜਾ ਦਫ਼ਤਰ 'ਚ ਬਹਿਣ ਦਾ ਇਹ ਮੌਕਾ ਦਿੱਤਾ ਨਾਲ ਹੀ ਮੈਂ ਧੰਨਵਾਦ ਕਰਦਾ ਤੁਹਾਡੇ ਨਾਲ ਖੜੇ ਜਿੰਨੇ ਵੀ ਸਾਡੀ ਜ਼ਿਲ੍ਹੇ ਦੀ ਸਮੁੱਚੀ ਮੈਂ ਸਮਝਦਾ ਸਾਡੀ ਜ਼ਿਲ੍ਹੇ ਦੀ ਪਾਰਟੀ ਦੀ ਰੀੜ ਦੀ ਹੱਡੀ ਸਾਡੇ ਚੇਅਰਮੈਨ ਸਾਹਿਬਾਨ ਵਰਕਰ ਸਾਹਿਬਾਨ ਵਲੰਟੀਅਰ ਸਾਹਿਬਾਨ ਬਲਾਕ ਪ੍ਰਧਾਨ ਸਾਰੀ ਸਮੁੱਚੀ ਜ਼ਿਲ੍ਹੇ ਦੀ ਲੀਡਰਸ਼ਿਪ ਆਈ ਆ ਤੇ ਮੈਂ ਇਹਨਾਂ ਦਾ ਸਾਰੀ ਉਮਰ ਇਹ ਕਰਜ਼ ਨਹੀਂ ਦੇ ਸਕਦਾ ਮੈਂ ਇਹ ਪਲ ਮੇਰੀ ਜ਼ਿੰਦਗੀ ਦੇ ਤੁਸੀਂ ਇਹ ਯਾਦਗਾਰੀ ਪਲ ਬਣਾਇਆ ਮੈਂ ਅਗਲੀ ਤੁਹਾਡਾ ਕੋਟਨ ਕੋਟ ਧੰਨਵਾਦ ਕਰਦਾ ਤੇ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਕਰਦਾ ਤੇ ਸਾਰੀ ਉਮਰ ਲਈ ਇਹ ਮੇਰੇ ਤੇ ਤੁਸੀਂ ਸਾਲ ਚੜਿਆ ਅੱਜ ਮੈਂ ਬਤੌਰ ਡਿਸਟ੍ਰਿਕਟ ਪਲਾਨਿੰਗ ਕਮੇਟੀ ਡੀਪੀਸੀ ਦਾ ਚੇਅਰਪਰਸਨ ਚੇਅਰਮੈਨ ਜਿ ਵੱਜੋ ਅੱਜ ਆਪਣਾ ਕਾਰਜਕਾਰ ਸੰਭਾਲਿਆ ਇਹਦੇ ਵਿੱਚ ਮੈਂ ਤੁਹਾਡੇ মিডিਆ ਦੇ ਮਾਧਿਅਮ ਰਾਹੀਂ ਸਮੁੱਚੇ ਜ਼ਿਲ੍ਹੇ ਦੇ ਕੱਲੇ-ਕੱਲੇ ਵਰਕਰ ਨੂੰ ਇਹ ਸੁਨੇਹਾ ਦੇਣਾ ਚਾਹਨਾ ਕਿ ਡੀਸੀ ਦਫ਼ਤਰ ਜਿੱਥੇ ਤੁਹਾਡਾ ਆਪਣਾ ਦਫ਼ਤਰ 318 ਨੰਬਰ ਕਮਰਾ ਖੁੱਲ ਚੁਕਿਆ ਤੁਸੀਂ ਸਾਰੇ ਜ਼ਿਲ੍ਹੇ ਦੇ ਵਿੱਚੋਂ ਕੋਈ ਵੀ ਸਾਡੀ ਪਾਰਟੀ ਦਾ ਵਰਕਰ ਕਿਸੇ ਵੀ ਗਲੀ ਦਾ ਮੈਂ ਫੇਰ ਕਿਹਾ ਨਾ ਮੈਂ ਪਾਰਟੀ ਹਾਈ ਕਮਾਂਡ ਨੂੰ ਵਾਦਾ ਕੀਤਾ ਸੀਗਾ ਅਖੀਰਲੇ ਕਤਾਰ ਦੇ ਵਰਕਰ ਨੂੰ ਵੀ ਮਹਿਸੂਸ ਹੋਊਗਾ ਕਿ ਉਹਦੀ ਸਰਕਾਰ ਆ ਔਰ ਡੀਸੀ ਦਫ਼ਤਰ ਆਵੇ ਤਾਂ ਪਹਿਲੋਂ 318 ਕਮਰੇ ਦੇ ਵਿੱਚ ਆਵੇ ਉਹਨਾਂ ਕੋਈ ਵੀ ਉਹਦਾ ਇਸ ਦਫ਼ਤਰ ਦੇ ਵਿੱਚ 70 ਮਹਿਕਮੇ ਨੇ ਇਸ ਦਫ਼ਤਰ ਦੇ ਵਿੱਚ ਤੇ ਉਹਦਾ ਕੰਮ ਇਸ ਦਫ਼ਤਰੋਂ ਬੜਾ ਬਖੂਬੀ ਕਰਾਇਆ ਜਾਊਗਾ ਉਹਨਾਂ ਮੋਡਨ ਨਾਲ ਮੋਡਾ ਜੋੜ ਕੇ ਸਾਡਾ ਦਫ਼ਤਰ ਮੈਂ ਖੁਦ ਇੱਥੇ ਰੋਜ਼ 2 ਤੋਂ 5 ਵਜੇ ਤੱਕ ਇੱਥੇ ਵਿਆਹ ਕਰੂੰਗਾ ਮੰਡੇ ਟੂ ਫਰਡੇ ਇਹ ਦਫ਼ਤਰ 9 ਤੋਂ 5 ਖੁੱਲ੍ਹਾ ਕਰੂੰਗਾ ਜਿੰਨੇ ਕੋਈ ਡੀਸੀ ਦਫ਼ਤਰ ਕੋਈ ਕਿਸੇ ਦਾ ਕੋਈ ਆਸ਼ੀਰਵਾਦ ਸਕੀਮ ਦਾ ਕੋਈ ਵੀ ਕਿਸੇ ਦਾ ਕੋਈ ਕੰਮ ਆ ਤੁਸੀਂ ਸਾਡੇ ਕੋ ਆਓ ਅਸੀਂ ਤੁਹਾਡੇ ਨਾਲ ਟੀਮ ਬਕਾਇਦਾ ਇੱਥੇ ਲਾ ਕੇ ਤੁਹਾਨੂੰ ਮਦਦ ਕਰਾਂਗੇ ਬਤੌਰ ਡੀਪੀਸੀ ਦਾ ਚੇਅਰਮੈਨ ਕੁਝ ਜ਼ਿੰਮੇਵਾਰੀਆਂ ਨੇ ਇਹਦੇ ਵਿੱਚ ਕੁਝ ਫੰਡਸ ਆਉਂਦੇ ਨੇ ਉਹ ਮੈਂ ਆਪਣੇ ਸਾਥੀਆਂ ਕੋਲੋਂ ਪ੍ਰੋਜੈਕਟ ਲੈ ਕੇ ਜੋ ਇਹਨਾਂ ਦੀ ਡਿਮਾਂਡ ਹੋਊਗੀ ਬਹੁਤ ਸਚੁਜੇ ਢੰਗ ਨਾਲ ਅਸੀਂ ਉਹਨੂੰ ਇਸਤੇਮਾਲ ਕਰਾਂਗੇ ਦੂਸਰਾ ਜਿਹੜਾ ਇਹਦੀ ਜ਼ਿੰਮੇਵਾਰੀ ਹੁੰਦੀ ਆ ਕਿ ਜ਼ਿਲ੍ਹੇ ਦੇ ਵਿੱਚ ਜਿਹੜੇ ਵੀ ਮੌਜੂਦਾ ਕੰਮ ਚੱਲ ਰਹੇ ਨੇ ਉਹਦੀ ਨਿਗਰਾਨੀ ਕਰਨੀ ਉਹਦੀ ਦੇਖਰੇਖ ਕਰਨੀ ਮੈਂ ਉਹ ਵੀ ਵਾਦਾ ਕਰਦਾ ਕਿ ਬੜੀ ਇਮਾਨਦਾਰੀ ਨਾਲ ਕਰਾਂਗੇ ਤੇ ਤੀਸਰਾ ਜਿਹੜਾ ਮੈਂ ਸਮਝਦਾ ਬੜਾ ਵੱਡਾ ਜਿਹੜਾ ਜਦੋਂ ਆਪਾਂ ਇਹਦਾ ਕੋਰਮ ਬਣਾ ਕੇ ਮੈਂ ਸਮਝਦਾ ਅਸੀਂ ਆਪਣੇ ਜ਼ਿਲ੍ਹੇ ਲਈ ਕੋਈ ਬਹੁਤ ਵੱਡੇ ਇੱਕ ਦੋ ਪ੍ਰੋਜੈਕਟ ਜ਼ਰੂਰ ਲੈ ਕੇ ਆਵਾਂਗੇ ਜਿਹਦੇ ਚ ਚਾਹੇ ਕੋਈ ਮੈਡੀਕਲ ਕਾਲਜ ਜਾਂ ਕੋਈ ਹੋਰ ਕੋਈ ਵੱਡੀ ਇੰਡਸਟਰੀ ਮੈਂ ਥਰੂ ਡੀਪੀਸੀ ਡਿਸਟ੍ਰਿਕਟ ਪਲੈਨਿੰਗ ਕਮੇਟੀ ਦੀ ਮੀਟਿੰਗ ਨੂੰ ਬਕਾਇਦਾ ਪੂਰੇ ਕੋਰਮ ਦੇ ਨਾਲ ਚੇਅਰ ਕਰਕੇ ਆਪਾਂ ਕੋਸ਼ਿਸ਼ ਕਰਾਂਗੇ ਕਿ ਕੋਈ ਵੱਡਾ ਇੱਥੇ ਪ੍ਰੋਜੈਕਟ ਜਿਹੜਾ ਵਾ ਉਹ ਜ਼ਿਲ੍ਹੇ ਲਈ ਲਿਆਂਦਾ ਜਾਵੇ ਇਸ ਤੋਂ ਬਾਅਦ ਮੈਂ ਇਹ ਇੱਕੋ ਬੇਰਤੀ ਕਰਨਾ ਚਾਹੁੰਦਾ ਕਿ ਸਿਰਫ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਨੂੰ ਆਮ ਘਰਾਂ ਦੇ ਨੌਜਵਾਨ ਲੱਭਦੇ ਆ ਆਮ ਆਦਮੀ ਪਾਰਟੀ ਆ ਜਿਨ੍ਹਾਂ ਨੇ ਘਰ ਦੇ ਨੌਜਵਾਨ ਨੂੰ ਮੇਰੇ ਨਾਲ ਖੜੇ ਪੰਜਾਬ ਦਾ ਪ੍ਰਧਾਨ ਬਣਾਤਾ ਇਹ ਸਿਰਫ ਆਮ ਆਦਮੀ ਪਾਰਟੀ ਆ ਮੇਰਾ ਕੋਈ ਪਿਛੋਕੜ ਨਹੀਂ ਮੇਰੇ ਕੋਈ ਗ੍ਰੈਂਡਫਾਦਰ ਨਾ ਫਾਦਰ ਕਿਸੇ ਦਾ ਸਿਆਸਤ ਨਾਲ ਕੋਈ ਲੈਣ ਦੇਣ ਨਹੀਂ ਤੇ ਮੈਨੂੰ ਜ਼ਿਲ੍ਹੇ ਦੀ 33 ਸਾਲ ਦੀ ਉਮਰ ਦੇ ਵਿੱਚ ਮੈਨੂੰ ਜ਼ਿਲ੍ਹੇ ਦਾ ਚੇਅਰਮੈਨ ਐਡਾ ਵਡਾ ਬਣਾਇਆ ਸਿਰਫ ਆਮ ਆਦਮੀ ਪਾਰਟੀ ਕਰ ਸਕਦੀ ਆ ਤੁਸੀਂ ਦੇਖਿਆ ਹੋਣਾ ਕਿ ਕਾਂਗਰਸ ਦੀ ਜ਼ਿਲ੍ਹਾ ਪ੍ਰਧਾਨ ਦੀ ਲਿਸਟ ਆਈ ਆ ਤੇ ਅੰਨਾ ਵੰਡੇ ਰਿਓੜੀਆਂ ਮੋੜ-ਮੋੜ ਆਪਣੇਆਂ ਨੂੰ ਦੇਵੇ ਠੀਕ ਹੈ ਜੀ ਇਹ ਮੈਂ ਕਾਂਗਰਸ ਦੇ ਵਿੱਚ ਜਿਹੜੇ ਕੋਈ ਵਧੀਆ ਨੌਜਵਾਨ ਵਰਕਰ ਨੇ ਉਹਨਾਂ ਨੂੰ ਸੁਨੇਹਾ ਲਾਉਣਾ ਵਾ ਕਿ ਇਹਨਾਂ ਨੂੰ ਤੁਹਾਡੀ ਪਾਰਟੀ ਤੁਹਾਡੀ ਨੂੰ ਤੁਹਾਡੇ ਤੇ ਨਜ਼ਰ ਹੀ ਨਹੀਂ ਪੈਣੀ ਸਿਰਫ ਆਮ ਆਦਮੀ ਪਾਰਟੀ ਆ ਜਿਹੜੀ ਆਮ ਘਰਾਂ ਦੇ ਨੌਜਵਾਨਾਂ ਨੂੰ ਮੌਕਾ ਦਿੰਦੀ ਆ ਸੋ ਮੈਂ ਸਮਾਪਤ ਕਰਨ ਤੋਂ ਆਪਣੀ ਬਾਈਟ ਇਹ ਕਹਿਣਾ ਚਾਹਨਾ ਕਿਉਂਕਿ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਤੁਸੀਂ ਜਾਣਦੇ ਹੋ ਕਿ ਗੁਰਦਾਸਪੁਰ ਦੇ ਵਿੱਚ ਹੜ੍ਹ ਆਏ ਸੀ 400 ਤੋਂ ਵੱਧ ਜਿਹੜੇ ਆ ਉਹ ਪਿੰਡ ਹੜ੍ਹਾਂ ਦੇ ਕਾਰਨ ਪ੍ਰਭਾਵਿਤ ਹੋਏ ਤੇ ਮੈਂ ਆਪਣਾ ਕਿਤੇ ਬੂੰਦ-ਬੂੰਦ ਨਾਲ ਸਾਗਰ ਭਰਦਾ ਤੇ ਮੈਂ ਆਪਣੀ ਛੋਟੀ ਜੀ ਬੂੰਦ ਬਤੌਰ ਚੇਅਰਮੈਨ ਆਪਣੀ ਪਹਿਲੇ ਮਹੀਨੇ ਦੀ ਸੈਲਰੀ ਇਹ ਮੈਂ ਡੋਨੇਟ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਰਾਹਤ ਕਾਰਜ ਲਈ ਮਿਸ਼ਨ ਚਲਾਇਆ ਮਿਸ਼ਨ ਚੜ੍ਹਦੀ ਕਲਾ ਉਹਦੇ 'ਚ ਮੈਂ ਆਪਣੀ 1 ਮਹੀਨੇ ਦੀ ਸੈਲਰੀ ਅੱਜ ਇਸ ਦਿਨ 'ਚ ਮੈਂ ਡੋਨੇਟ ਕਰਨਾ ਮੈਂ ਕੀਤੀ ਆ ਸੋ ਇੰਨਾ ਹੀ ਕੁਝ ਕਹਿੰਦਾ ਹਾਂ ਮੈਂ ਖੇਮਾ ਦਾ ਇਜਾਜ਼ਤਕਾ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਅੱਜ ਬੜੀ ਖੁਸ਼ੀ ਨਾਲ ਆਇਆ ਹੈ ਕਿਉਂਕਿ ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹਦੇ ਵਿੱਚ ਕੰਮ ਕਰਨ ਵਾਲੇ ਬੰਦੇ ਨੂੰ ਮੌਕਾ ਮਿਲਦਾ ਹੈ ਅੱਜ ਮੈਂ ਮਾਣ ਨਾਲ ਇਹ ਗੱਲ ਕਹਿ ਸਕਦਾ ਹਾਂ ਜੋਬਰ ਰੰਦਾਵਾ ਜਿਸ ਨੂੰ ਅੱਜ ਪਲਾਨਿੰਗ ਬੋਰਡ ਦੇ ਚੇਅਰਮੈਨ ਤੇ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਔਰ ਅੱਜ ਬਤੌਰ ਕੁਰਸੀ ਤੇ ਜ਼ਿੰਮੇਵਾਰੀ ਦਿੱਤੀ ਤੇ ਬਿਠਾਇਆ ਗਿਆ ਹੈ ਔਰ ਮੈਨੂੰ ਮਾਣ ਵੀ ਹੈ ਕਿਉਂਕਿ ਅਸੀਂ ਸਾਡੀ ਬੈਕਗ੍ਰਾਉਂਡ ਕੋ ਸਿਆਸਤ ਚ ਨਹੀਂ ਸੀ ਆਮ ਘਰਾਂ ਚ ਉਠੇ ਸਾਂ ਪਰ ਆਪਣੇ ਪੰਜਾਬ ਲਈ ਦਰਦ ਰੱਖਦੇ ਸਾਂ ਆਪਣੇ ਹਲਕਿਆਂ ਲਈ ਦਰਦ ਰੱਖਦੇ ਸਾਂ ਵੀ ਕੁਝ ਵਧੀਆ ਕਰਕੇ ਜਾਏ ਪਰ ਮੌਕਾ ਨਹੀਂ ਸੀ ਮਿਲਦਾ ਪਰ ਇੱਕ ਗੱਲ ਮਾਨਣਾ ਕਿਹਾ ਸਕਦਾ ਐ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ੇ ਅੱਜ ਆਮ ਘਰਾਂ ਦੇ ਜਵਾਬ ਉਹਨਾਂ ਕੁਰਸੀਆਂ ਤੇ ਅੱਜ ਭਗਵੰਤ ਮਾਨ ਜੀ ਨੇ ਬਿਠਾਤਾ ਜਿੱਥੇ ਕਦੀ ਇਹਨਾਂ ਦਫ਼ਤਰਾਂ ਦੇ ਲਾਗੂ ਵੀ ਨੰਕੇ ਨਹੀਂ ਸੀ ਸੋ ਮੈਨੂੰ ਖੁਸ਼ੀ ਹੈ ਹੁਣ ਇਹੋ ਬੇਨਤੀ ਹੈ ਜਿਲ੍ਹਾ ਗਰਦਾਸਪੁਰ ਦੇ ਵਰਕਰਾਂ ਇਹ ਦਫ਼ਤਰ ਤੁਹਾਡਾ ਆਪਣਾ ਹੈ ਇਹ ਦਫ਼ਤਰ ਤੁਹਾਡਾ ਖੁੱਲ ਚੁਕਿਆ ਹੈ 9 ਤੋਂ 5 ਇਹ ਦਫ਼ਤਰ ਖੁੱਲਾ ਰਹੋ ਜਿਹਦੇ ਚ ਬਤੌਰ ਜਵਨ ਰੰਧਾਵਾ ਦੀ ਡਿਊਟੀ ਲਾਈ ਗਈ ਹੈ ਕੋਈ ਵੀ ਵਰਕਰ ਆਪਣਾ ਆਮ ਆਦਮੀ ਪਾਰਟੀ ਦਾ ਕੋਈ ਵੀ ਵਰਕਰ ਕਿਸੇ ਦਾ ਵੀ ਕੋਈ ਕੰਮ ਰੁਕਦਾ ਹੈ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਉਹਦੇ ਵਾਸਤੇ ਇੱਕੋ ਤੇ ਦਰਵਾਜ਼ੇ ਪੂਰੇ ਖੁੱਲੇ ਨੇ ਜਦੋਂ ਮਰਜ਼ੀ ਆਓ ਇੱਥੇ ਆ ਕੇ ਆਪਣਾ ਕੰਮ ਜ਼ਰੂਰ ਕਰਵਾਓ ਔਰ ਜਿੰਨੇ ਜੋਗੇ ਵੀ ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਆ ਅਸੀਂ ਸਾਰਾ ਪਰਿਵਾਰ ਆ ਤਗੜੇ ਹੋ ਕੇ ਜਿੱਦਣਾ ਤਰਨਤਾਰਨ ਦੇ ਵਿੱਚ ਝੰਡਾ ਬੁਲੰਦ ਕੀਤਾ ਕਹਿੰਦੇ ਸੀ ਸੈਮੀਫਾਈਨਲ ਮੈਚ ਆ ਕਹਿੰਦੇ ਸੀ ਸਰ ਨਤੀਜਾ ਮਿਲ ਗਿਆ 27 ਦਾ ਆਗਾਜ਼ ਸ਼ੁਰੂ ਆ ਅੱਜ ਫਿਰ ਡੀਸੀ ਦਫ਼ਤਰ ਗੁਰਦਾਪੁਰ ਤੋਂ ਪਹਿਲਾ ਪੈਰ ਵੀ ਰੱਖ ਦਿੱਤਾ ਹੁਣ ਵੇਖੀ ਜਾਓ ਚਾੜੂ ਅਜ ਤੱਕ ਕਿੱਥੇ ਗਈ